ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਪਹਿਲਾਂ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਸਾਰਿਆਂ ਦੀ ਦੀਵਾਲੀ ਖੁਸ਼ੀਆਂ ਭਰੀ ਹੋਵੇ। ਤੇ ਮੇਰੀ ਦੀਵਾਲੀ ਇਸ ਵਾਰੀ ਬਹੁਤ ਵਧੀਆ ਹੈ। ਤੇ ਤੁਹਾਨੂੰ ਪਤਾ ਹੀ ਹੈ, ਜਿੱਦਾਂ ਆਪਾਂ ਦੀਵਾਲੀ ਤੇ ਕੋਈ ਲਾਟਰੀ ਨਹੀਂ ਪਾਉਂਦੇ ਤੇ ਉਹਦਾ ਨਾਲ ਕੀ ਕਹਿੰਦੇ ਉਹਨੂੰ, ਲਾਟਰੀ ਬੰਪਰ ਨਿਕਲ ਆਉਂਦਾ, ਇਦਾਂ ਹੀ ਮੇਰੀ ਇੰਨੀ ਘੈਂਟ ਦੀਵਾਲੀ ਇਸ ਵਾਰੀ ਮੇਰਾ ਵੀ ਇੱਕ ਲਾਟਰੀ ਬੰਪਰ ਨਿਕਲ ਆਇਆ। ਤੇ ਅੱਜ ਮੈਂ ਵਿਖਾਵਾਂਗੀ ਤੁਹਾਨੂੰ, ਆਪਣੇ ਹਸਬੈਂਡ ਦਾ face ਰਿਵੀਲ ਕਰਾਂਗੀ ਤੇ ਫਿਰ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਤੁਹਾਨੂੰ ਮੇਰੇ ਹਸਬੈਂਡ ਕਿੱਦਾਂ ਦੇ ਲੱਗੇ, ਕਿੱਦਾਂ ਦੇ ਨਹੀਂ ਲੱਗੇ। ਤੇ ਮਿਲਦੀ ਆ ਤੁਹਾਨੂੰ ਹੁਣ ਹਸਬੈਂਡ ਦੇ ਨਾਲ। ਮੇਰਾ ਵੀ ਇਸ ਵਾਰੀ ਹਸਬੈਂਡ ਵਾਲਾ ਲਾਟਰੀ ਬੰਪਰ ਨਿਕਲਿਆ। ਇਹ ਨੇ ਮੇਰੇ ਹਸਬੈਂਡ, ਤੁਸੀਂ ਵੇਖ ਸਕਦੇ ਹੋ। ਮੈਨੂੰ ਹੁਣ ਕਮੈਂਟਾਂ ਦੇ ਵਿੱਚ ਦੱਸਿਓ ਕਿ ਸੋਹਣੇ ਆ। ਤੇ ਹੁਣ ਤੁਸੀਂ ਕੁਝ ਬੋਲੋਗੇ?
ਨਹੀਂ ਸਰ।
ਇਹ ਕਹਿੰਦੇ ਮੈਂ ਕੁਝ ਵੀ ਨਹੀਂ ਬੋਲਣਾ, ਮੈਨੂੰ ਸੰਗ ਆਉਂਦੀ ਹੈ। ਤੁਹਾਨੂੰ ਮੈਂ ਕੱਲ ਵੀ ਦੱਸਿਆ ਸੀ ਨਾ, ਜਦੋਂ ਕੋਈ ਪਹਿਲੀ ਵਾਰੀ ਕੈਮਰੇ ਅੱਗੇ ਆਉਂਦਾ, ਉਹ ਬੰਦਾ ਸੰਗਦਾ ਹੀ ਸੰਗਦਾ। ਤੇ ਇਹਨਾਂ ਵੱਲੋਂ ਵੀ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਕਿਉਂਕਿ ਇਹ ਸਤਿ ਸ਼੍ਰੀ ਅਕਾਲ ਵੀ ਨਹੀਂ ਕਰਨ ਦੇ, ਇੰਨਾ ਜ਼ਿਆਦਾ ਸ਼ਰਮਾਉਂਦੇ ਨੇ। ਹੁਣ ਰੋਜ਼-ਰੋਜ਼ ਮੇਰੇ ਨਾਲ ਵੀਡੀਓ ਬਣਾਉਣ ਕਰਨਗੇ ਨਾ, ਤੇ ਇਹਨਾਂ ਨੂੰ ਵੀ ਐਕਸਪੀਰੀਅੰਸ ਹੋ ਜਾਏਗਾ, ਫਿਰ ਇਹ ਕੈਮਰੇ ਅੱਗੇ ਆਉਣਗੇ ਵਧੀਆ ਤਰ੍ਹਾਂ, ਫਿਰ ਮੇਰੇ ਵਾਂਗ ਲੜਾਕੇ ਹੋ ਜਾਣਗੇ। ਜਿੱਦਾਂ ਮੈਂ ਨੈਗੇਟਿਵ ਰੋਲ ਕਰਦੀ ਰਹੀ ਸੀ ਨਾ, ਫਿਰ ਉਦਾਂ ਹੀ ਇਹ, ਉਦਾਂ ਤੇ ਲੜਾਕੇ ਬਹੁਤ ਜ਼ਿਆਦਾ ਨੇ, ਉਦਾਂ ਵੀਡੀਓ ਵਿੱਚ ਵੀ ਇਹਨਾਂ ਕੋਲ ਨੈਗੇਟਿਵ ਰੋਲ ਕਰਾਵਾਂ ਕਰਾਂਗੇ ਤੇ ਫਿਰ ਇਹ ਕਰਨਗੇ ਬਹੁਤ ਸੋਹਣੇ ਸੋਹਣੇ ਰੋਲ। ਤੇ ਬਾਕੀ ਫਿਰ ਤੋਂ ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਗੱਲਾਂ ਤੇ ਬਹੁਤ ਜ਼ਿਆਦਾ ਕਰਨੀਆਂ ਸੀਗੀਆਂ ਤੇ ਹੁਣ ਮੈਨੂੰ ਥੋੜੀਆਂ ਬਹੁਤ ਭੁੱਲ ਗਈਆਂ ਤੇ ਇਹ ਵੀ ਲੇਟ ਹੁੰਦੇ ਪਏ ਆ, ਇਹਨਾਂ ਨੇ ਵੀ ਜਾਣਾ ਆਪਣੇ ਕੰਮ ਤੇ। ਤੇ ਇਸ ਕਰਕੇ ਮਿਲਦੇ ਆ ਤੁਹਾਨੂੰ ਅਗਲੇ ਨੈਕਸਟ ਵਲੌਗ ਦੇ ਵਿੱਚ, ਤੇ ਜਿਹੜੀਆਂ ਗੱਲਾਂ ਬਾਤਾਂ ਰਹਿ ਗਈਆਂ ਨੇ ਉਹ ਕਰਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸੋਹਣੇ ਸੋਹਣੇ ਕਮੈਂਟ ਕਰਿਓ ਸਾਰੇ ਜਾਣੇ ਇਹਨਾਂ ਵੱਲੋਂ। ਇਹ ਨਾ ਹੋਵੇ ਤੁਸੀਂ ਮਾੜੇ ਕਮੈਂਟ ਕਰ ਦੋ ਤੇ ਅਗਲੀ ਵਾਰੀ ਵੀਡੀਓ 'ਚ ਨਾ ਆਉਣ। ਜੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੋਗੇ ਨਾ, ਫੇਰ ਇਹਨਾਂ ਨੇ ਥੋੜਾ ਜਿਹਾ, ਜਿੱਦਾਂ ਬੰਦਾ ਫੁੱਲ ਨਹੀਂ ਜਾਂਦਾ, ਜਿੱਦਾਂ ਅਸੀਂ ਫੁਲਾ ਦਿੰਦੇ ਆ, <laughs> ਜਦੋਂ ਫੁਲਾ ਦਿੰਦੇ ਆ ਬੰਦਾ ਥੋੜਾ ਜਿਹਾ ਹੋ ਜਾਂਦਾ ਨਾ, ਹਾਏ ਮੈਨੂੰ ਇੰਨੇ ਸੋਹਣੇ ਕਮੈਂਟ ਆਏ, ਫਿਰ ਉਹ ਬੰਦਾ ਅਗਲੀ ਵਾਰੀ ਵਧੀਆ ਤਰ੍ਹਾਂ ਕੈਮਰੇ ਅੱਗੇ ਆਉਂਦਾ। ਤੇ ਇਦਾਂ ਹੀ ਇਹਨਾਂ ਨੂੰ ਲੈ ਕੇ ਆਵਾਂਗੇ। ਥੋੜਾ ਜਿਹਾ ਨਾ ਇਹਨਾਂ ਦਾ ਹੌਸਲਾ ਵਧਾ ਦਿਓ ਸਾਰੇ ਜਾਣੇ, ਜਿੰਨੇ ਵੀ ਮੈਨੂੰ ਪਿਆਰ ਕਰਦੇ ਨੇ, ਮੇਰੀ ਫੈਨ ਫੋਲੋਇੰਗ ਜਿੰਨੀ ਵੀ ਹੈਗੀ, ਜਿੰਨੇ ਵੀ ਸਿੰਮੀ ਨੂੰ ਪਿਆਰ ਕਰਦੇ ਨੇ, ਇਦਾਂ ਹੀ ਮੇਰੇ ਹਸਬੈਂਡ ਲਈ ਵੀ ਸੋਹਣੇ ਸੋਹਣੇ ਕਰ ਦਿਓ ਤੁਸੀਂ ਕਮੈਂਟ। ਚੰਗਾ ਜੀ ਸਾਰਿਆਂ ਨੂੰ।